ਜਿਨ੍ਹਾਂ ਨੇ ਜੀ 1984 ਦੇ ਵਿੱਚ ਜੀ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਜੀ ਚੱਕ ਕੇ ਸਿਰ ਦੇ ਉੱਤੇ ਰੱਖਿਆ ਜੀ। ਇਸ ਕਰਕੇ ਜੀ Sarabjeet ਸਿੰਘ ਦੀ ਹਮਾਇਤ ਪਾਰਟੀ ਤੋਂ ਉੱਪਰ ਉੱਠ ਕੇ ਕੀਤੀ ਜਾਂਦੀ ਹੈ। ਜਿਹਦੇ ਵਿੱਚ ਗੁਰੂ ਦੇ ਪ੍ਰਤੀ, ਅਕਾਲ ਤਖਤ ਸਾਹਿਬ ਦੇ ਪ੍ਰਤੀ ਪਿਆਰ ਆ, ਸਤਿਕਾਰ ਆ, ਉਹ ਐਤਕੀ ਚੋਣ ਨਿਸ਼ਾਨ ਗੰਨੇ ਦੇ ਨਿਸ਼ਾਨ ਤੇ ਮੋਹਰ ਲਾਊਗਾ।
ਡਟ ਕੇ ਮੁਕਾਬਲਾ ਕਰਾਂਗੇ, ਫੁੱਲ ਵੋਟ ਸਪੋਰਟ ਕੀਤੀ ਹੈ Sarabjeet ਦੀ।
ਸੇਵਾ ਹੀ ਕਰ ਰਹੇ ਹੋ ਤੁਸੀਂ ਇੱਥੇ?
ਐ ਸੇਵਾ ਹੀ ਕਰਦੇ।
ਕਿ ਮਤਲਬ ਤੁਹਾਨੂੰ ਮਤਲਬ ਦਿਹਾੜੀ ਤੇ ਲੈ ਕੇ ਆਏ ਆ?
ਨਹੀਂ, ਆਪਣਾ ਗੰਨਾ ਕਹੇ, ਗੰਨਾ ਜਿਹੜਾ ਹੋਇਆ ਸੋਡਾ ਹੋਊਗਾ, ਜਿੰਨੇ ਚਿਰ ਮਰਜ਼ੀ ਮੇਰੇ ਕਰ ਲਿਓ, ਜਿਵੇਂ ਮੇਰਾ ਤੇਲ ਦਾ ਖਰਚਾ ਕਰ ਦੇ ਮਰਜ਼ੀ ਹਾਸੇ।
ਅੱਛਾ ਜੀ, ਸੇਵਾ ਕਰ ਰਹੇ। ਕਿੰਨਾ ਕੁ ਗੰਨਾ ਹੁਣ ਤੱਕ ਲੱਗ ਗਿਆ ਤੜਕੇ ਦਾ?
ਹਾਂ, 1.5 ਕੁਇੰਟਲ ਗੰਨਾ ਲਾ ਗਿਆ ਹਜੇ ਤੱਕ, 4 ਕੁਇੰਟਲ ਗੰਨਾ ਹਜੇ ਹੋਰ ਮੰਗਾਇਆ।
1.5 ਕੁਇੰਟਲ ਲੱਗ ਗਿਆ।
ਠੀਕ ਹੈ ਜੀ, ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਆ ਜੀ ਇੱਥੇ, ਅਕਾਲੀ ਵੀ ਹੈ, ਕਾਂਗਰਸੀ ਵੀ ਹੈ, ਸਾਰਿਆਂ ਨੇ ਗੰਨੇ ਨੂੰ ਇਸ ਵਾਰ ਵੋਟ ਪਾਉਣੀ ਪਾਉਣੀ ਹੈ ਜੀ।
ਲੋਕ ਸਭਾ ਚੋਣਾਂ ਨੇ ਤੇ ਅੱਜ ਪੋਲਿੰਗ ਡੇ ਹੈ। ਪੂਰੇ ਦੇਸ਼ ਭਰ ਦੇ ਵਿੱਚ ਚੋਣਾਂ ਦਾ ਆਖਰੀ ਗੇੜ ਇਸ ਵੇਲੇ ਚੱਲ ਰਿਹਾ। Punjab ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਅਸੀਂ Faridkot ਹਲਕੇ ਦੇ ਪਿੰਡ ਬਹਿਬਲ ਵਿਖੇ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਥੇ ਬਹਿਬਲ ਦੇ ਵਿੱਚ ਇੱਕ ਜਿਹੜਾ ਬੂਥ ਹੈ, Sarabjeet ਸਿੰਘ ਹੋਰਾਂ ਦਾ ਬੂਥ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਇੱਥੇ ਇਹਨਾਂ ਨੇ ਖਾਸ ਜਿਹੜੀ ਗੱਲ ਆ, ਕਿਉਂਕਿ ਚੋਣ ਨਿਸ਼ਾਨ ਇਹਨਾਂ ਦਾ ਗੰਨਾ ਕਿਸਾਨ ਹੈ, ਤੇ ਨਾਲ ਦੀ ਨਾਲ ਇੱਥੇ ਜਿਹੜਾ ਇਹ ਗੰਨੇ ਦਾ ਜੂਸ ਵੀ ਕੱਢ ਰਹੇ ਆ। ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਵੋਟ ਪਾਉਣ ਆ ਰਹੇ ਆ, ਉਹਨਾਂ ਨੂੰ ਜੂਸ ਪਿਆ ਰਹੇ ਆ ਤੇ ਨਾਲ ਦੀ ਨਾਲ ਜਿਹੜਾ ਇਹਨਾਂ ਦਾ ਸਿੰਬਲ ਆ ਉਸ ਨੂੰ ਇੱਥੇ ਇਹਨਾਂ ਨੇ ਡਿਸਪਲੇ ਕੀਤਾ ਹੋਇਆ ਪਿੰਡ ਵਾਸੀ, ਕਿਉਂਕਿ ਇੱਕ ਆਜ਼ਾਦ ਉਮੀਦਵਾਰ ਦੀ ਜੇ ਆਪਾਂ ਗੱਲ ਕਰੀਏ, ਆਜ਼ਾਦ ਉਮੀਦਵਾਰਾਂ ਦਾ ਇੰਨਾ ਵੱਡਾ ਜਿਹੜਾ ਪ੍ਰਭਾਵ ਆ ਕਿਤੇ ਨਾ ਕਿਤੇ ਦੇਖਣ ਨੂੰ ਨਹੀਂ ਮਿਲਿਆ, ਪਰ ਇਹਨਾਂ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਜੇ Faridkot ਹਲਕੇ ਦੀ ਆਪਾਂ ਗੱਲ ਕਰੀਏ, ਗੱਲਬਾਤ ਕਰਾਂਗੇ ਸਭ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਜੀ।
ਜਿਵੇਂ ਮੈਂ ਗੱਲ ਕਰ ਰਿਹਾ ਵੀ ਆਜ਼ਾਦ ਉਮੀਦਵਾਰਾਂ ਦਾ ਇੰਨਾ ਪ੍ਰਭਾਵ ਜਿਹੜਾ ਪਹਿਲਾਂ ਕਦੇ ਨਹੀਂ ਵੇਖਣ ਨੂੰ ਮਿਲਿਆ। ਲਗਭਗ 28 ਉਮੀਦਵਾਰ I think ਜਿਹੜੇ ਆ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਮਤਲਬ ਆਜ਼ਾਦ ਉਮੀਦਵਾਰ ਦੇ ਤੌਰ ਤੇ Sarabjeet ਸਿੰਘ ਇੱਥੇ ਲੜ ਰਹੇ ਨੇ ਚੋਣ। ਤੁਸੀਂ ਮਤਲਬ ਪਿੰਡ ਵਾਲੇ ਜਿਸ ਤਰੀਕੇ ਦਾ ਬੂਥ ਜਿਹੜਾ ਇੱਕ ਆਜ਼ਾਦ ਉਮੀਦਵਾਰ ਦਾ ਲੱਗਿਆ ਹੋਇਆ,
ਇਹਨਾਂ ਦਾ ਜੀ ਆਜ਼ਾਦ ਉਮੀਦਵਾਰ ਦਾ ਜੀ ਇਸ ਕਰਕੇ ਆ ਜੀ, ਕਿਉਂਕਿ ਇਹ ਸਿੱਖ ਕੌਮ ਦੇ ਜੀ ਅਣਧੜਕ ਜਰਨੈਲ ਆ ਜੀ, ਜਿਨ੍ਹਾਂ ਨੇ ਜੀ 1984 ਦੇ ਵਿੱਚ ਜੀ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਜੀ ਚੱਕ ਕੇ ਸਿਰ ਦੇ ਉੱਤੇ ਰੱਖਿਆ ਜੀ। ਇਸ ਕਰਕੇ ਜੀ Sarabjeet ਸਿੰਘ ਦੀ ਹਮਾਇਤ ਪਾਰਟੀ ਤੋਂ ਉੱਪਰ ਉੱਠ ਕੇ ਕੀਤੀ ਜਾਂਦੀ ਹੈ। ਜਿਹਦੇ ਵਿੱਚ ਗੁਰੂ ਦੇ ਪ੍ਰਤੀ, ਅਕਾਲ ਤਖਤ ਸਾਹਿਬ ਦੇ ਪ੍ਰਤੀ ਪਿਆਰ ਆ, ਸਤਿਕਾਰ ਆ, ਉਹ ਐਤਕੀ ਚੋਣ ਨਿਸ਼ਾਨ ਗੰਨੇ ਦੇ ਨਿਸ਼ਾਨ ਤੇ ਮੋਹਰ ਲਾਊਗਾ ਜੀ।
ਗੰਨੇ ਵੀ ਤੁਸੀਂ ਇੱਥੇ ਰੱਖੇ ਹੋਏ ਆ, ਇਹ ਫਿਰ ਲੈ ਕੇ ਆਏ ਤੜਕੇ?
ਹਾਂਜੀ, ਇਹ ਸਰ, ਹਾਂਜੀ ਹਾਂਜੀ ਹਾਂਜੀ, ਸੁਬਾਹ ਲੈ ਕੇ ਆਏ ਜੀ।
ਜੀ, ਕਿੰਨੀਆਂ ਕੁ ਵੋਟਾਂ ਹੁਣ ਤੱਕ ਜਿਹੜੀਆਂ ਪਿੰਡ ਦੀਆਂ ਪੋਲ ਹੋ ਗਈਆਂ ਨੇ? ਪਿੰਡ ਦੀ ਕਿੰਨੀ ਕੁ ਵੋਟ ਆ?
ਪਿੰਡ ਜੀ ਤਕਰੀਬਨ 1800 ਦੇ ਲਗਭਗ ਵੋਟ ਆ ਜੀ।
ਜੀ ਜੀ, 800 ਵੋਟ ਪੋਲ ਹੋ ਗਈ ਹੈ ਜੀ, ਮਤਲਬ 1000 ਕੁ ਵੋਟ ਹਲੇ ਬਾਕੀ ਪਈ ਆ ਜੀ।
ਹਾਂਜੀ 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 ਹਾਂ,
ਇੱਕ ਹੋਰ ਜਿਹੜੀ ਇੱਥੇ ਵੱਖਰੀ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਮਤਲਬ ਜਿਹੜੇ ਰਵਾਇਤੀ ਪਾਰਟੀਆਂ ਦੇ ਬੂਥ ਵੀ ਲੱਗੇ ਹੋਏ ਆ, ਪਰ ਮਤਲਬ ਰਵਾਇਤੀ ਪਾਰਟੀਆਂ ਦੇ ਉੱਤੇ ਜਿਵੇਂ ਪਹਿਲਾਂ ਸਾਰਾ ਪਿੰਡ ਮਤਲਬ ਜਿਵੇਂ ਤੁਸੀਂ ਕਿਹਾ ਕਿ ਨਾਲ ਚਲੇ ਜਾਂਦੇ ਸੀ, ਹੁਣ ਮਤਲਬ ਉਦਾਂ ਦਾ ਜਿਹੜਾ ਰੰਗ ਆ ਉੱਥੇ ਨਹੀਂ ਵੇਖਣ ਨੂੰ ਮਿਲ ਰਿਹਾ। ਇੱਥੇ ਸਾਰੇ ਮਤਲਬ ਜ਼ਿਆਦਾ ਗਿਣਤੀ ਦੇ ਵਿੱਚ ਬੈਠੇ ਹੋਏ ਨੇ।
ਕਿਉਂਕਿ ਜੀ ਤੁਹਾਨੂੰ ਪਤਾ ਹੀ ਆ ਜੀ, ਸਾਰਿਆਂ ਲੋਕੀ ਇਹਨਾਂ ਪਾਰਟੀਆਂ ਨੂੰ ਵੇਖ ਚੁੱਕੇ ਆ ਜੀ। ਜਦੋਂ ਆਪਾਂ ਕਿਸੇ ਚੀਜ਼ ਨੂੰ ਪਰਖ ਲਈਏ ਜੀ, ਉਦੋਂ ਬਾਅਦ ਉਹਦੇ ਵਿੱਚ ਕੁਛ ਨਹੀਂ ਰਹਿੰਦਾ ਜੀ। ਉਸ ਕਰਕੇ ਜੀ, ਇਸ ਕਰਕੇ ਪੰਥਕ ਤੌਰ ਤੇ Sarabjeet ਸਿੰਘ ਦੀ ਮਦਦ ਕੀਤੀ ਜਾ ਰਹੀ ਹੈ ਜੀ।
ਤਾਂ ਉਧਰ ਵੀ ਆਪਾਂ ਗੱਲਬਾਤ ਕਰਾਂਗੇ ਸਭ ਦੇ ਨਾਲ, ਬਜ਼ੁਰਗ ਵੀ ਇੱਥੇ ਬੈਠੇ ਹੋਏ ਆ, ਹੋਰ ਵੀ ਸਾਰੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਲੱਗ ਰਿਹਾ ਹੈਗਾ, ਮਤਲਬ ਜੇ Faridkot ਹਲਕੇ ਦੇ ਪਿੰਡਾਂ ਦੀ ਗੱਲ ਕਰੀਏ, ਮਤਲਬ ਹਰੇਕ ਪਿੰਡ ਦੇ ਵਿੱਚ ਇੱਕ, ਕਿਉਂਕਿ ਆਜ਼ਾਦ ਉਮੀਦਵਾਰ ਹੋਰ ਵੀ ਬਹੁਤ ਨੇ, ਪਰ Sarabjeet ਸਿੰਘ ਹੋਰਾਂ ਦਾ ਬੂਥ ਜਿਹੜਾ ਕਈ ਪਿੰਡਾਂ 'ਚ ਅਸੀਂ ਗਏ ਆ ਵੇਖਣ ਨੂੰ ਮਿਲ ਰਿਹਾ ਹੈਗਾ।
ਬਹੁਤ ਵਧੀਆ ਜੀ, ਤੁਹਾਨੂੰ ਪਤਾ ਹੀ ਹੈ ਜੀ, ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਠੀਕ ਹੈ ਜੀ, ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਆ ਜੀ ਇੱਥੇ, ਅਕਾਲੀ ਵੀ ਹੈ, ਕਾਂਗਰਸੀ ਵੀ ਹੈ, ਸਾਰਿਆਂ ਨੇ ਗੰਨੇ ਨੂੰ ਇਸ ਵਾਰ ਵੋਟ ਪਾਉਣੀ ਪਾਉਣੀ ਹੈ ਜੀ। ਸਿੱਖੀ ਧਰਮ ਨੂੰ ਸਾਰੇ ਜਾ ਰਹੇ ਆ ਜੀ।
ਦਿਨ ਵੀ ਜਿਵੇਂ ਆਪਾਂ ਕਹੀਏ ਵੀ ਅੱਜ 1 ਜੂਨ ਆ, ਦਿਨ ਵੀ ਉਹੀ ਚੱਲ ਰਹੇ ਆ ਹਨਾ, ਵੀ ਜੂਨ 84 ਦਾ ਜਿਹੜਾ ਅੱਜ 40 ਸਾਲ ਹੋ ਗਏ ਨੇ ਉਸ ਮਤਲਬ ਸਾਕੇ ਨੂੰ।
ਹਾਂਜੀ ਹਾਂਜੀ, ਹੋ ਗਏ ਜੀ।
ਇੱਧਰ ਬਜ਼ੁਰਗ ਵੀ ਬੈਠੇ ਹੋਏ ਨੇ, ਬਾਪੂ ਜੀ ਹੋਰੀ ਗੱਲਬਾਤ ਕਰਾਂਗੇ। ਬਜ਼ੁਰਗੋ, ਜਿਵੇਂ ਅੱਜ 1 ਜੂਨ ਆ ਹਨਾ, ਮਤਲਬ ਸਾਕੇ ਨੀਲੇ ਤਾਰੇ ਨੂੰ ਵੀ ਅੱਜ 40 ਸਾਲ ਪੂਰੇ ਹੋ ਗਏ ਨੇ ਦਰਬਾਰ ਸਾਹਿਬ ਤੇ ਅਟੈਕ ਹੋਇਆਂ ਨੂੰ, ਦਿਨ ਵੀ ਉਹੀ ਚੱਲ ਰਹੇ ਨੇ, ਤੇ ਜਿਵੇਂ ਬਾਈ ਹੋਰੀ ਕਹਿ ਰਹੇ ਆ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਨੇ, ਇਸ ਕਰਕੇ ਅਸੀਂ ਪਿੰਡ ਵਾਲੇ ਸਾਰੇ ਇੱਕ ਪਾਸੇ ਯੂਨਾਈਟ ਆ।
ਹਾਂਜੀ, ਬਹੁਤ ਮਿਹਰਬਾਨੀ ਆ, ਧੰਨ ਭਾਗ ਹੈ ਇਹਨਾਂ ਦੀ, ਸਾਰਾ ਪਰਿਵਾਰ ਆ, ਜਿੰਨਾ ਵੀ ਇਹ ਪਿੰਡ ਨੇ ਨਗਰ ਵਾਸੀਆਂ ਨੇ ਮਿਹਰਬਾਨੀ ਕਰਕੇ ਇਹਨਾਂ ਦੀ ਕਿਰਪਾ ਕਰੀ ਆ।
ਬਾਬਾ ਜੀ, ਆਪਣਾ ਸਾਰਿਆਂ ਦਾ ਹੱਕ ਹੀ ਬਣਦਾ, ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖੋ ਤੁਸੀਂ, ਭਾਵੇਂ ਅਕਾਲੀ ਆ, ਭਾਵੇਂ ਕਾਂਗਰਸੀ, ਭਾਵੇਂ ਝਾੜੂ ਵਾਲੇ, ਠੀਕ ਆ, ਵੋਟਾਂ ਫਿਰ ਵੀ ਆ ਜਾਂਦੀਆਂ, ਪਾਈ ਜਾਓ, ਪਰ ਐਤਕੀ ਤਾਂ ਦੇਖੋ ਯਾਰ ਵੀ ਸਾਡੇ ਬਾਰੇ ਉਹਨਾਂ ਨੇ ਕੀ ਸੋਚਿਆ ਪਰਿਵਾਰ ਨੇ, ਹਨਾ, ਅਸੀਂ ਕੀ ਕੀਤਾ ਉਹਨਾਂ ਦੀ ਖਾਤਰ।
ਜੀ ਜੀ। ਹੂੰ ਹੂੰ ਜੀ।
ਇੰਨਾ ਕੁ ਤਾਂ ਸੋਚੋ, ਇੱਕ ਬਟਨ ਹੀ ਦਬਾਉਣਾ, 5 ਸਾਲ ਫੇਰ ਆ ਕੇ ਫੇਰ ਤੁਸੀਂ ਪਾ ਕੇ ਵੇਖ ਲਿਆ ਜੀ। ਇਹ ਕੱਲ UN ਤੋਂ ਉੱਪਰ ਜਾਣੇ ਕੇ ਲਈ ਇੱਥੋਂ ਤੱਕ ਮਸਲਾ ਨਹੀਂ ਹੈ, ਇਹ ਬਹੁਤ ਵੱਡਾ ਮਸਲਾ ਸੀ ਕੌਮ ਵਾਸਤੇ। ਪਰ ਸਾਡੀ ਕੌਮ ਨਹੀਂ ਸੋਚ ਜਾਣਦੀ ਕਿ ਵੰਡੀ ਜਾਂਦੀ ਹੈ ਕਿ ਅਕਾਲੀ ਕੋ, ਮੈਂ ਕਹਿੰਦਾ ਮੈਂ ਕਾਂਗਰਸੀ ਹਾਂ, ਪਰ ਇਹ ਦੇਖਦੇ ਨਹੀਂ ਵੀ ਸਾਡਾ ਕੌਮ ਬਾਰੇ ਕੀ ਚੀਜ਼ ਹੈ।
ਬਾਈ ਹੋਰਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਾਈ ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ ਜੀ, ਵਧੀਆ ਜੀ।
ਤੁਸੀਂ ਮਤਲਬ ਤੁਹਾਡਾ ਕੰਮ ਹੀ ਆ ਵੈਸੇ ਜੂਸ ਦਾ ਕਿ? ਅੱਛਾ, ਬਾਈ ਹੋਰੀ ਲੈ ਕੇ ਆਏ ਆ ਫਿਰ ਤੁਹਾਨੂੰ ਹੈ?
ਹਾਂ, ਲੈ ਕੇ ਆਏ ਜੀ ਮੈਨੂੰ ਘਰੋਂ, ਘਰੋਂ ਜਾ ਕੇ ਲੈ ਕੇ ਆਏ ਜੀ ਮੈਨੂੰ।
ਇੱਧਰ ਆ ਜਾਓ। ਠੀਕ ਹੈ ਜੀ, ਠੀਕ ਹੈ।
ਹਾਂ ਜੀ, ਹਾਂ ਜੀ।
ਕਿੰਨਾ ਕੁ ਗੰਨਾ ਹੁਣ ਤੱਕ ਲੱਗ ਗਿਆ ਤੜਕੇ ਦਾ?
ਹਾਂ, 1.5 ਕੁਇੰਟਲ ਗੰਨਾ ਲਾ ਗਿਆ ਹਜੇ ਤੱਕ, ਪੰਜ, ਹਾਂ ਜੀ, 4 ਕੁਇੰਟਲ ਗੰਨਾ ਹਜੇ ਹੋਰ ਮੰਗਾਇਆ ਜੀ।
1.5 ਕੁਇੰਟਲ ਲੱਗ ਗਿਆ। ਅੱਛਾ ਜੀ, ਅੱਛਾ, ਦੋ ਲੱਗੀਆਂ,
ਹਾਂ ਜੀ, ਹਾਂ ਜੀ।
ਦੋ ਮਸ਼ੀਨਾਂ ਲੱਗੀਆਂ ਜੀ, ਆਹ ਨਾਲ ਹੀ ਸਾਈਡ ਤੇ ਉਹ ਲੱਗੀ ਪਈ ਹੈ ਜੀ।
ਦੂਜੀ ਕਿੱਧਰ ਲੱਗੀ ਆ? ਦੂਜੀ ਦੂਜੇ ਪਾਸੇ ਲੱਗੀ ਹੋਈ ਹੈ।
ਹਾਂਜੀ ਹਾਂਜੀ, ਨਾਲ ਹੀ ਆ, ਦੋਨਾਂ ਸਾਈਡਾਂ ਤੇ ਹੀ ਆ ਦੋ ਜੂਸ ਵਾਲੀਆਂ ਰੇਹੜੀਆਂ 'ਚ।
ਠੀਕ ਹੈ ਜੀ, ਠੀਕ ਹੈ, ਦੋਵੇਂ ਪਾਸੇ ਲੱਗੀਆਂ ਹੋਈਆਂ। ਇਹ ਫਿਰ ਬੰਦੇ ਤੁਸੀਂ ਦਿਹਾੜੀ ਤੇ ਕਰ ਲਏ ਪੱਕੇ?
ਹਾਂਜੀ ਹਾਂਜੀ। ਨਹੀਂ ਜੀ, ਸੇਵਾਦਾਰ ਹੀ ਆ ਸਾਰੇ ਇੱਥੇ ਦਾ, ਸੇਵਾ ਹੀ ਆ, ਸੇਵਾ ਹੀ ਆ ਜੀ ਕਰ ਰਹੇ ਆ।
ਇਹ ਵੀ ਸੇਵਾ ਕਰ ਰਹੇ ਆ। ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਤੁਸੀਂ ਵੀ ਮਤਲਬ ਸੇਵਾ ਹੀ ਕਰ ਰਹੇ ਹੋ ਤੁਸੀਂ ਇੱਥੇ ਕਿ ਮਤਲਬ ਤੁਹਾਨੂੰ ਮਤਲਬ ਦਿਹਾੜੀ ਤੇ ਲੈ ਕੇ ਆਏ ਆ?
ਆਏ ਸੇਵਾ ਹੀ ਕਰਦੇ ਹਾਂ ਜੀ। ਨਹੀਂ, ਆਪਣਾ ਗੰਨਾ ਕਹੇ, ਗੰਨਾ ਜਿਹੜਾ ਹੋਇਆ ਸੋਡਾ ਹੋਊਗਾ, ਜਿੰਨੇ ਚਿਰ ਮਰਜ਼ੀ ਮੇਰੇ ਕਰ ਲਿਓ, ਜਿਵੇਂ ਮੇਰਾ ਤੇਲ ਦਾ ਖਰਚਾ ਕਰ ਦੇ ਮਰਜ਼ੀ।
ਅੱਛਾ ਜੀ, ਸੇਵਾ ਕਰ ਰਹੇ।
ਹਾਂ, ਸੇਵਾ ਜੀ।
ਤੁਹਾਡਾ ਕਿਹੜਾ ਹਲਕਾ?
ਬਹਿਬਲ ਕਲਾਈਆਂ ਪਿੰਡ ਆ ਜੀ ਮੇਰਾ।
ਬਹਿਬਲ ਪਿੰਡ ਦੇ ਹੀ ਹੋ ਤੁਸੀਂ?
ਹਾਂ ਜੀ, ਪਿੰਡ ਦੇ ਆ ਜੀ।
ਠੀਕ ਹੈ।
ਹਾਂ ਜੀ, ਪਿੰਡ ਮੈਂ ਕੁਲਵੰਤ ਸਿੰਘ ਮੇਰਾ ਨਾਂ ਜੀ, ਪਿੰਡ ਬਹਿਬਲ ਕਲਾਂ ਜੀ, ਇੱਥੋਂ ਦੇ ਰਹਿਣ ਵਾਲਾ ਹਾਂ ਜੀ।
ਅੱਛਾ ਜੀ, ਜੀ ਬਾਈ ਜੀ। ਕਿਵੇਂ ਲੱਗ ਰਿਹਾ ਬਾਈ, ਕਿੰਨੀ ਕੁ ਸੰਗਤ ਆ ਕੇ ਛਕੀ ਜੂਸ ਹੁਣ ਤੱਕ?
ਸੰਗਤ ਜੀ ਬਹੁਤ ਤੜਕੇ ਛਕੀ ਜਾਂਦੇ ਆ ਜੀ।
ਠੀਕ ਹੈ।
ਹਾਂ ਜੀ, ਬੁੜੀਆਂ ਵਿੱਚ ਬੱਚੇ ਵੀ, ਮਾਈਆਂ ਵੀ, ਹੋਰ ਬੰਦੇ ਬਹੁਤ ਛਕ ਕੇ ਗਏ ਪਾਣੀ।
ਹੂੰ ਹੂੰ ਜੀ।
ਹਾਂ ਜੀ।
ਤਾਂ ਬਾਈ ਹੋਰੀ ਆਂਦੇ, ਇੱਧਰ ਨੌਜਵਾਨ ਵੀ ਖੜੇ ਹੋਏ ਆ ਬਾਈ।
ਅਸੀਂ ਬਾਈ ਡਟ ਕੇ ਮੁਕਾਬਲਾ ਕਰਾਂਗੇ, ਫੁੱਲ ਵੋਟ ਸਪੋਰਟ ਕੀਤੀ ਹੈ Sarabjeet ਦੀ ਬਹਿਬਲ ਕਲਾਂ ਤੋਂ।
ਹੂੰ ਠੀਕ ਹੈ ਜੀ, ਜੀ ਬਾਪੂ ਜੀ।
ਠੀਕ ਆ, ਹਾਂਜੀ।
ਜਿਵੇਂ ਮਤਲਬ ਬਾਈ ਹੋਰੀ ਵੀ ਸੇਵਾ ਕਰ ਰਹੇ ਆ, ਜਿਹੜੇ ਗੰਨੇ ਵਾਲੇ ਵੀ ਆ ਹਨਾ, ਜਿਵੇਂ ਬਾਈ ਹੋਰੀ ਕਹਿੰਦੇ ਵੀ।
ਹਾਂ, ਸਾਡੀ ਰੇਹੜੀ ਉੱਧਰ ਲਈ ਹੈ ਜੀ, ਅਸੀਂ ਉੱਧਰ 3000 ਰੁਪਈਆ ਦਿੱਤਾ ਉਹਨਾਂ ਨੂੰ।
ਅੱਛਾ ਜੀ, ਤੁਸੀਂ ਉਧਰ ਲਾਈ ਵੀ ਹੈ।
ਹਾਂ, ਉਹ ਲੱਗੀ ਹੈ ਸਾਡੀ ਰੇਹੜੀ, ਡਟ ਕੇ ਸੰਗਤ ਨੂੰ ਪਿਆ ਗੰਨਾ ਜੂਸ।
ਠੀਕ ਹੈ ਜੀ, ਠੀਕ ਹੈ ਜੀ। ਉਤਸ਼ਾਹ ਕਿੰਨਾ ਕੁ ਵੇਖਣ ਨੂੰ ਮਿਲ ਰਿਹਾ ਪਿੰਡ?
ਬਹੁਤ ਬਹੁਤ ਜੀ ਭਰਵਾਂ ਹੰਗਾਰਾ ਮਿਲਿਆ ਆਪਾਂ ਨੂੰ।
ਜੇ ਪਹਿਲਾਂ ਆਪਾਂ ਗੱਲ ਕਰੀਏ ਪਿਛਲੀਆਂ ਚੋਣਾਂ ਦੇ ਵਿੱਚ, ਉਦੋਂ ਕਿਹੋ ਜਿਹਾ ਹੁੰਗਾਰਾ ਸੀ ਤੇ ਹੁਣ ਕਿੱਦਾਂ?
ਅਸੀਂ ਅੱਗੇ ਪਹਿਲਾਂ ਅਕਾਲੀ ਦਲ ਨੂੰ ਪਾਉਂਦੇ ਸੀ, ਮਾਨ ਨੂੰ ਵੀ ਪਾਈਆਂ ਪਿਛਲੇ ਸਾਲ, ਭਗਵੰਤ ਮਾਨ ਨੂੰ, ਹੁਣ ਛੱਡ ਕੇ ਇੱਧਰ ਆ ਗਏ ਹਾਂ।
ਹੂੰ ਹੂੰ ਹੂੰ
ਸਾਨੂੰ ਬਾਈ ਇਹ ਸੀਗਾ ਵੀ ਇਹਨੇ ਕੁਰਬਾਨੀ ਹੈ ਨਾ ਇਹ ਪਰਿਵਾਰ ਦੀ, ਇਸ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ।
ਤੁਹਾਡੀ ਵੋਟ ਬਣੀ ਹੈ, ਤੁਸੀਂ ਪਾ ਕੇ ਆਏ ਹੋ?
ਹਾਂਜੀ ਹਾਂਜੀ।
ਅੱਛਾ, ਕਿੰਨੇ ਸਾਲ ਦੇ ਹੋ?
ਮੈਂ 22 ਸਾਲਾਂ ਦਾ।
22 ਸਾਲਾਂ ਦੇ। ਪਹਿਲੀ ਵੋਟ ਆ ਲੋਕ ਸਭਾ ਦੀ?
ਪਹਿਲੀ ਵੋਟ।
ਪਹਿਲੀ ਵੋਟ ਹੈ। ਐਦੂ ਪਹਿਲਾਂ ਪਾਈ ਆ, ਵਿਧਾਨ ਸਭਾ 'ਚ ਪਾਈ ਸੀ?
ਨਹੀਂ ਜੀ।
ਅੱਛਾ, ਪਹਿਲੀ ਵੋਟ ਹੀ ਪਾਈ ਆ।
ਪਹਿਲੀ ਵੋਟ ਹੀ ਪਾਈ।
ਠੀਕ ਹੈ, ਕਿਵੇਂ ਲੱਗ ਰਿਹਾ, ਮਤਲਬ ਕੀ ਲੱਗਦਾ ਹੈਗਾ?
ਮਾਹੌਲ ਠੀਕ ਆ ਜੀ।
ਮਾਹੌਲ ਵਧੀਆ ਲੱਗਦਾ। ਇਹਨੂੰ ਇਹਨੂੰ ਪਾਈ ਵੋਟ।
ਇਹਨਾਂ ਦੇ ਪਰਿਵਾਰ ਨੇ ਸਾਰਿਆਂ ਨੇ ਇੱਧਰ ਹੀ ਪਾਈਆਂ ਜੀ।
ਜੀ, ਤਾਂ ਪਿੰਡਾਂ ਦੇ ਵਿੱਚ ਇਸ ਵੇਲੇ ਅਸੀਂ ਫਿਰ ਰਹੇ ਹਾਂ, Faridkot ਹਲਕੇ ਦੇ ਜਿਹੜੇ ਪਿੰਡ ਨੇ, ਤੇ ਇੱਕ ਵੱਖਰੀ ਤਸਵੀਰ ਜਿਹੜੀ ਆ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਰਵਾਇਤੀ ਪਾਰਟੀਆਂ ਦੇ ਬੂਥ ਤਾਂ ਲੱਗੇ ਹੁੰਦੇ ਆ, ਪਰ ਇਸ ਵਾਰ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ Sarabjeet ਸਿੰਘ ਚੋਣ ਮੈਦਾਨ 'ਚ ਨੇ ਤੇ ਉਹਨਾਂ ਦੇ ਬੂਥ ਵੀ ਲੱਗੇ।